ਸੁਨੀਲ ਜਾਖੜ ਨੇ ਇੱਕ ਚੁਣੌਤੀ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿੱਤੀ ਸੀ ਕਿ ਮਾਨ ਸਾਹਿਬ, ਕੀ ਆ ਡੋਪ ਟੈਸਟ ਡੋਪ ਟੈਸਟ ਵਾਲਾ ਮੁੱਦਾ ਬਣਾਇਆ ਕਿ ਜੀ ਉਹ ਉਹਨੇ ਕਹਿਤਾ ਹੈ ਨਾ ਕਿ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ ਰਾਜਾ ਵੜਿੰਗ ਨੇ ਹੈ, ਤੇ ਜੀ ਹਰਪਾਲ ਚੀਮਾ ਨੇ ਕਹਿਤਾ ਕਿ ਪਹਿਲਾਂ ਰਾਜਾ ਵੜਿੰਗ ਦਾ ਡੋਪ ਟੈਸਟ ਕਰਾਓ, ਨਸ਼ੇ ਕਰਦਾ ਹੋਊਗਾ, ਇਹ ਤਾਂ ਪੰਜਾਬ 'ਚ ਨਸ਼ੇ ਫੈਲਾਉਂਦਾ। ਰਾਜਾ ਵੜਿੰਗ ਕਹਿੰਦਾ ਮੈਨੂੰ ਤੇਰੀ ਚੁਣੌਤੀ ਮਨਜ਼ੂਰ ਹੈ, ਪਰ ਤੁਸੀਂ ਸਾਰੇ ਕਰਾਓ। ਇਸ ਸਭ ਚਰਚਾ ਦੇ ਵਿਚਾਲੇ ਇਹ ਜੀ ਸੁਨੀਲ ਜਾਖੜ ਕੁੱਦ ਪਏ। ਉਹ ਕਹਿੰਦੇ ਡੋਪ ਟੈਸਟ ਛੱਡੋ, ਮਨੀ ਟ੍ਰੇਲ ਟੈਸਟ ਕਰਾਓ, ਆਮਦਨ ਦੀ ਜਾਂਚ ਕਰਾਓ ਕਿ ਕਿਵੇਂ ਤੁਸੀਂ ਅਚਾਨਕ ਸਾਈਕਲ ਤੋਂ ਕਾਰਾਂ ਤੇ ਆ ਗਏ, ਕਿਵੇਂ ਤੁਹਾਡੇ ਘਰਾਂ ਤੋਂ ਸਿੱਧੇ ਅੱਠ ਅੱਠ ਦਸ ਦਸ ਏਕੜ ਦੇ ਫਾਰਮ ਹਾਊਸ ਬਣ ਗਏ। ਸੁਨੀਲ ਜਾਖੜ ਨੇ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ, ਕਹਿੰਦੇ ਜੀ ਮੈਂ ਗੱਲ ਕੀਤੀ ਸੀ ਮਨੀ ਟ੍ਰੇਲ ਦੀ, ਆਮਦਨ ਦੀ ਜਾਂਚ ਦੀ, ਕਿ ਤੁਹਾਡੇ ਐਮਐਲਏ ਸਾਈਕਲਾਂ ਤੋਂ ਅਚਾਨਕ ਕਿਵੇਂ ਲਗਜ਼ਰੀ ਕਾਰਾਂ ਤੇ ਆ ਗਏ, ਕਿਵੇਂ ਪਿੰਡ ਵਾਲੇ ਘਰਾਂ ਤੋਂ ਵੱਡੀਆਂ ਕੋਠੀਆਂ ਤੇ ਆ ਗਏ ਚੰਦ ਦਿਨਾਂ 'ਚ, ਇਹ ਜਿਹੇ ਕਿਹੜਾ ਕੋਰ ਖਜ਼ਾਨਾ ਮਿਲ ਜਾਂਦਾ ਹੈ। ਉਹ ਕਹਿੰਦੇ ਕਿ ਜਿਹੜੇ ਫਾਰਮ ਹਾਊਸ ਦਸ ਦਸ ਏਕੜ ਨੇ ਬਣਨ ਲੱਗ ਪਏ। ਸੋ ਇਹ ਸਾਰੀਆਂ ਗੱਲਾਂ ਕਰਦੇ ਕਰਦੇ ਉਹ ਕਹਿੰਦੇ ਜੀ ਮੈਂ ਈਡੀ ਵਾਲਾ ਜੇ ਤੁਹਾਨੂੰ ਚੱਕਰ ਹੈ ਚਲੋ ਮੈਂ ਈਡੀ ਨੂੰ ਪਰੇ ਕਰਦਾ, ਮੈਂ ਕਹਿੰਦੇ ਮੰਗ ਕਰਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੀ ਨਿਗਰਾਨੀ ਹੇਠ ਉਹਨਾਂ ਵੱਲੋਂ ਕੋਈ ਜਿਹਦੀ ਵੀ ਅਗਵਾਈ 'ਚੋਂ ਬਣਾਉਣ ਉਹ ਕਮੇਟੀ ਬਣਾਈ ਜਾਵੇ, ਉਹ ਕਮੇਟੀ ਜਾਂਚ ਕਰੇ।